ਮੈਂ ਮਦਨ ਲਾਲ ਸ਼ਰਮਾ, ਸ਼ਿਵ ਭੋਲੇ ਸੇਵਾ ਮੰਡਲ ਅੰਮ੍ਰਿਤਸਰ ਤੋਂ। ਸਰ, ਸਾਡਾ ਲਗਭਗ 20 ਸਾਲ ਤੋਂ ਲੰਗਰ ਜਾ ਰਿਹਾ ਜੀ, ਜਿਹੜਾ ਧਨਛੋੜ ਦੇ ਵਿੱਚ ਲੱਗਦਾ ਹੈ, ਤੇ ਤਕਰੀਬਨ 9 ਅਗਸਤ ਨੂੰ ਇੱਥੋਂ ਲੰਗਰ ਗਿਆ ਸੀ। ਸਾਡੀਆਂ ਦੋ ਤਿੰਨ ਟੀਮਾਂ ਵੰਡ-ਵੰਡ ਕੇ ਜਾਂਦੀਆਂ, ਤਕਰੀਬਨ 200-300 ਮੈਂਬਰ ਹੈਗਾ ਜੀ। ਤੇ 9 ਅਗਸਤ ਨੂੰ ਜਿਹੜੀ ਟੀਮ ਗਈ ਸੀ, ਉਹ ਤਕਰੀਬਨ 15 ਅਗਸਤ ਨੂੰ ਆ ਗਈ ਸੀ। ਉਸ ਤੋਂ ਬਾਅਦ ਫਿਰ ਉੱਥੇ ਲੰਗਰ ਲੱਗਾ ਰਿਹਾ, ਲੇਕਿਨ ਤਕਰੀਬਨ 24 ਤਰੀਕ ਤੋਂ ਬਾਅਦ ਉੱਥੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤਰਾਸਦੀ ਬਹੁਤ ਆਈ ਹੈ। ਮਣੀਮਹੇਸ਼ ਦੇ ਵਿੱਚ ਸੜਕਾਂ ਵੀ ਬਹਿ ਗਈਆਂ, ਪੁਲ ਟੁੱਟ ਗਏ ਹੈ ਔਰ ਤਕਰੀਬਨ ਜਿਹੜਾ ਤੁਹਾਡਾ ਟੈਲੀਫੋਨ ਸਿਸਟਮ ਹੈ, ਬਿਲਕੁਲ ਬੰਦ ਹੋ ਗਿਆ। ਜਿੰਨੇ ਵੀ ਮੈਂਬਰ ਉੱਥੇ ਫਸੇ ਨੇ, ਉਹਨਾਂ ਦੇ ਪਰਿਵਾਰ ਪਿੱਛੇ ਕਾਫੀ ਪਰੇਸ਼ਾਨ ਨੇ। ਔਰ ਤਕਰੀਬਨ ਜਿਹੜਾ ਉੱਥੇ ਲੰਗਰ ਵੀ ਗਿਆ ਸੀ, ਇੱਥੋਂ ਤੱਕ ਕਿ ਸਾਰੀ ਚੀਜ਼ਾਂ ਉੱਥੇ ਐਜ਼ it is ਅਸੀਂ ਛੱਡ ਕੇ ਆ ਗਏ। ਸਾਡੇ ਬੰਦੇ ਇਸ ਟਾਈਮ ਉੱਧਰੋਂ ਧਨਛੋੜ ਤੋਂ ਵਾਪਸ ਆ ਕੇ ਹੜਸਰ ਫਸੇ ਹੋਏ ਨੇ। ਕੱਲ ਦੁਪਹਿਰ ਵੇਲੇ ਇੱਕ ਓਨਲੀ SMS ਆਇਆ ਸੀ ਕਿ ਅਸੀਂ ਸੇਫ ਹਾਂ, ਲੇਕਿਨ ਸਾਨੂੰ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲ ਰਹੀ। ਔਰ ਅਸੀਂ ਆਪਣੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉੱਥੋਂ ਦੇ ਪ੍ਰਸ਼ਾਸਨ ਨਾਲ ਲਿੰਕ ਬਣਾ ਕੇ, ਉਹਨਾਂ ਨਾਲ ਗੱਲਬਾਤ ਕਰਕੇ ਸਾਡੇ ਜਿਹੜੇ ਸੇਵਾ ਦੇ ਸਦੱਸਿਆ ਨੇ, ਸੇਵਾ ਦਲ ਦੇ, ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਇੱਥੋਂ ਤੱਕ ਕਿ ਉੱਥੋਂ ਇਸ ਟਾਈਮ ਖਾਣ ਪੀਣ ਦਾ ਵੀ ਕੋਈ ਸਿਸਟਮ ਨਹੀਂ ਹੈਗਾ। ਸੜਕਾਂ ਤੇ ਗਾਇਬ ਹੀ ਹੈਗੀਆਂ, ਉਹ ਤਾਂ ਤੁਸੀਂ ਰੂਟੀਨ 'ਚ ਟੀਵੀ 'ਚ ਵੀ ਵੇਖਦੇ ਪਏ ਹੋ। ਸੜਕ ਹੋਏਗੀ ਤੇ ਉਹ ਅੰਮ੍ਰਿਤਸਰ ਆਉਣਗੇ, ਠੀਕ ਹੈ। ਉਹ ਕੱਲ ਪਤਾ ਨਹੀਂ ਉਹਨਾਂ ਵਿਚਾਰਿਆਂ ਨੇ ਕਿੱਥੋਂ SMS, ਕੋਈ ਟਾਵਰ ਥੋੜੇ ਬਹੁਤੇ ਆਏ ਹੋਣਗੇ, SMS ਤੱਕ ਨਹੀਂ ਇੰਨੇ ਦਿਨਾਂ 'ਚ ਆਇਆ। 24 ਤਰੀਕ ਤੋਂ ਬਾਅਦ ਤਕਰੀਬਨ ਕੱਟ ਆਫ ਸੀ ਸਭ ਕੁਝ। ਔਰ ਹੁਣ ਧਨਛੋੜ ਆਏ ਨੇ ਤੇ ਉਸ ਤੋਂ ਅੱਗੇ ਹੱਲੇ ਕੱਲ ਦਾ SMS ਆਇਆ, ਉਸ ਤੋਂ ਬਾਅਦ ਕੋਈ ਪਤਾ ਨਹੀਂ ਕੋਈ ਕਿੱਥੇ ਹੈਗਾ ਨਹੀਂ ਹੈਗਾ। ਤੇ ਅਸੀਂ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਨੂੰ ਵੀ ਕੱਲ ਚਿੱਠੀ ਦਿਆਂਗੇ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜੀ ਨੂੰ ਵੀ ਦਿਆਂਗੇ ਔਰ ਸਾਡੇ BJP ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਤਰੁਣ ਚੁੱਘ ਜੀ ਨੂੰ ਵੀ ਚਿੱਠੀ ਦਿਆਂਗੇ, ਤਾਂ ਕਿ ਸਾਰੇ ਉੱਥੇ ਕੋਈ ਨਾ ਕੋਈ ਕੰਟੈਕਟ ਕਰਨ, ਸਾਡੇ ਜਿੰਨੇ ਸਾਡੇ ਸੇਵਾ ਮੰਡਲ ਦੇ ਸਦੱਸਿਆ ਨੇ ਠੀਕ ਠਾਕ ਘਰ ਪਹੁੰਚਣ, ਉਹਨਾਂ ਦੇ ਘਰਦਿਆਂ ਨੂੰ ਸੁੱਖ ਸ਼ਾਂਤੀ ਮਿਲੇ। ਸਾਡੀ ਸੰਸਥਾ ਦੇ ਓਨਲੀ 70 ਬੰਦੇ ਹੈ, ਲੇਕਿਨ ਅੰਮ੍ਰਿਤਸਰ ਦੇ ਮੈਂ ਦੇਖਿਆ ਜਾਵਾਂ ਲਾਗੇ ਛਾਗੇ ਦੇ ਘੱਟੋ ਘੱਟ 5 ਤੋਂ 10,000 ਬੰਦਾ ਉੱਥੇ ਫਸਿਆ ਹੋਇਆ ਹੈ। ਕਿਉਂਕਿ ਮੇਰਾ ਖਿਆਲ ਹੈ ਹਰ ਸਾਲ 50,000 ਤੋਂ 1 ਲੱਖ ਬੰਦਾ ਉੱਥੇ ਮੱਥਾ ਟੇਕਣ ਜਾਂਦਾ ਹੈ। ਮੱਥਾ ਟੇਕਣ ਬਹੁਤ ਬੰਦੇ ਜਾਂਦੇ ਆ, ਲੇਕਿਨ ਲੰਗਰ ਲਗਾਉਣ ਵਾਲੀਆਂ ਸੰਸਥਾ ਥੋੜੀਆਂ ਨਹੀਂ ਹੈਗੀਆਂ, ਬਹੁਤ ਹੈਗੀਆਂ। ਔਰ ਜਿਹੜੀ ਸੰਗਤ ਗਈ ਹੈ, ਕਿਸੇ ਨੂੰ ਹਾਲੇ ਕਿ ਆਰਮੀ ਜਾਂ ਕੋਈ ਕਿਸੇ ਦੀ ਕੋਈ ਸਹਾਇਤਾ ਹਾਲੇ ਕਿਤੇ ਨਹੀਂ ਮਿਲਦੀ ਪਈ ਉੱਥੇ। ਤੇ ਸਾਡੀ ਤੇ ਸਾਰਿਆਂ ਅੱਗੇ ਇਹੋ ਹੀ ਮੰਗ ਹੈ ਕਿ ਸਾਡੇ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਦੇ ਮੈਂਬਰ ਨੇ, ਸਾਰਿਆਂ ਨੂੰ ਸੁਰੱਖਿਅਤ ਕੰਟੈਕਟ ਕਰਕੇ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਸਾਡੀ ਸਰਕਾਰ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਹੈ।
ਮਣੀਮਹੇਸ਼ ਲੰਗਰ ਲੱਗਦਾ ਹੈ ਧਨਛੋਰ, ਤੇ ਉਹਦੇ ਵਿੱਚ ਬੰਦੇ ਸਾਡੇ ਬਹੁਤ ਜ਼ਿਆਦਾ ਤਾਦਾਦ 'ਚ ਫਸ ਗਏ ਨੇ, 70-80 ਬੰਦੇ, ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਹਾਂ ਕਿ ਸਾਡੇ ਉਹ ਜਿਹੜੇ ਬੰਦੇ ਉੱਥੇ ਫਸੇ ਨੇ ਹੜਸਰ ਦੇ ਵਿੱਚ, ਉਹਨਾਂ ਨੂੰ ਲਿਆਇਆ ਜਾਏ, ਉਹਨਾਂ ਦੇ ਘਰ ਪਹੁੰਚਾਇਆ ਜਾਏ। ਇਹ 9 ਤਰੀਕ ਦੇ ਗਏ ਆ ਜੀ, 9 ਤਰੀਕ ਦੇ ਗਏ ਆ ਤੇ 23 24 ਨੂੰ ਹਾਲਾਤ ਉੱਥੇ ਜ਼ਿਆਦਾ ਖਰਾਬ ਹੋ ਗਏ ਨੇ। ਅਸੀਂ 20 ਸਾਲ ਤੋਂ ਉੱਥੇ ਲੰਗਰ ਲਗਾ ਰਹੇ ਹਾਂ। ਸ਼ਿਵ ਭੋਲੇ ਸੇਵਾ ਮੰਡਲ ਸਾਡੀ ਸੰਸਥਾ ਦਾ ਨਾਮ ਹੈ ਤੇ ਉੱਥੇ ਸੇਵਾ ਕਰੀਦੀ ਹੈ ਤੇ ਉੱਥੇ ਬੰਦੇ ਗਏ ਨੇ ਫਸ, ਤੇ ਤਨਛੋ ਹੀ ਫਸੇ ਸੀ, ਉੱਥੋਂ ਥੱਲੇ ਆ ਗਏ ਨੇ ਹੜਸਰ, ਤੇ ਹੜਸਰ ਦੇ ਵਿੱਚ ਹੁਣ ਬੰਦੇ ਹੈਗੇ ਨੇ।
ਉੱਥੇ ਪਾਣੀ ਆਇਆ ਸੀ?
ਆਉਣ ਜਾਣ ਦਾ ਸਾਧਨ ਕੋਈ ਨਹੀਂ ਹੈਗਾ। ਤੇ ਗੱਲ ਨਹੀਂ ਹੋਈ, ਮਤਲਬ ਇੱਕ SMS ਆਏ ਨੇ ਕਿ ਉਹਨਾਂ 'ਚ ਉਹਨਾਂ ਨੇ ਦੱਸਿਆ ਕਿ ਅਸੀਂ ਹੜਸਰ ਆ ਗਏ ਹਾਂ, ਅੱਗੋਂ ਆਉਣ ਜਾਣ ਦਾ ਕੋਈ ਸਾਧਨ ਨਹੀਂ, ਖਾਣ ਪੀਣ ਦਾ ਕੋਈ ਸਾਧਨ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਸਾਡੇ ਉਹ ਬੰਦੇ ਇੱਥੇ ਪਹੁੰਚਾਏ ਜਾਣ ਅੰਮ੍ਰਿਤਸਰ, ਤਾਂ ਕਿ ਉਹਨਾਂ ਦੇ ਹੌਸਲੇ ਨਾ ਟੁੱਟਣ, ਅਗਲੇ ਸਾਲ ਫੇਰ ਉਹ ਮਤਲਬ ਲੰਗਰ ਲਾਉਣ। ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਪਹੁੰਚੀ।
ਹਿਮਾਚਲ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ?
ਨਹੀਂ, ਕੋਈ ਮਦਦ ਨਹੀਂ ਕੀਤੀ ਜਾ ਰਹੀ।
ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਹੋਵੇ?
ਪ੍ਰਸ਼ਾਸਨ ਦਾ ਵੀ ਕੋਈ ਬੰਦਾ ਨਹੀਂ ਆਇਆ ਜੀ, ਨਹੀਂ ਆ ਰਹੇ ਜੀ ਕੋਈ ਆਣਾ ਜਾਂ ਆਵਾਜਾਈ ਦੇ ਸਾਧਨ ਸਾਰੇ ਬੰਦ ਹੋ ਗਏ।
ਹਰਸਰ ਤੋਂ ਜਿਤਨਾ ਚੰਬਾ ਤੱਕ ਦੀ ਬੱਸਾਂ ਵਗੈਰਾ ਜਿਹੜੀਆਂ ਚੱਲਦੀਆਂ ਨੇ, ਪਠਾਨਕੋਟ
ਉਹ ਸਭ ਕੁਝ ਬੰਦ ਹੈ ਜੀ। ਈਵਨ then ਕਿ ਮੋਟਰਸਾਈਕਲ ਵੀ ਨਹੀਂ ਉਹ ਚੱਲਦੇ ਜੀ ਉੱਥੇ। ਨਹੀਂ, ਉਹਨਾਂ ਨੂੰ ਅਸੀਂ ਲੈਟਰ ਲੱਗੇ ਹਾਂ ਦੇਣ ਹੁਣ ਅਸੀਂ DC ਸਾਹਿਬ ਹੋਰਾਂ ਨੂੰ ਤੇ ਆਪਣੇ ਤਰਨ ਚੁੱਘ ਹੋਰਾਂ ਨੂੰ ਕਿ ਲੈਟਰ ਕੱਢਣ ਲੱਗੇ ਹਾਂ ਕਿ ਮਤਲਬ ਸਾਡੇ ਜਿਹੜੇ ਬੰਦੇ ਨੇ ਉਹਨਾਂ ਨੂੰ ਆਪ ਨੂੰ ਜਿਹੜੇ ਔਜਲਾ ਸਾਹਿਬ ਨੇ ਕਿ ਸਾਡੇ ਬੰਦੇ ਸੁਰੱਖਿਅਤ ਸਥਾਨ 'ਤੇ ਪਹੁੰਚਾਏ ਜਾਣ।
ਸਰ, ਲਾਸਟ ਵਾਰੀ ਗੱਲ ਕਦੋਂ ਹੋਈ ਉਹਨਾਂ ਨਾਲ?
ਲਾਸਟ ਮੈਸੇਜ ਕਦੋਂ ਆਇਆ ਜੀ?
ਲਾਸਟ ਵਾਰ ਕੱਲ੍ਹ ਹੋਇਆ ਜੀ 10 ਵਜੇ, ਸਵੇਰੇ 10 ਵਜੇ।
ਕਿੰਨੇ ਕੇ ਬੰਦੇ ਉਹਨਾਂ ਨੇ ਦੱਸਿਆ ਫਸੇ ਹੋਏ ਆ? ਕਿੰਨੇ ਕੇ ਬੰਦੇ ਇੱਥੇ ਦੇ?
ਅੰਮ੍ਰਿਤਸਰ ਦੇ 5-6 ਹਜ਼ਾਰ ਬੰਦਾ ਫਸਿਆ ਜੀ।
ਸ਼ਰਧਾਲੂ ਵੀ ਕਈ ਫਸੇ?
ਹਾਂ, ਸ਼ਰਧਾਲੂ ਵੀ ਕਈ ਫਸੇ ਨੇ। ਸਾਡੇ ਆਪਣੀ ਟੀਮ ਦੇ ਬੰਦੇ 70 ਦੇ ਕਰੀਬ ਫਸੇ ਹੋਏ ਨੇ।
ਪਰ ਉਹਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਆਉਂਦੇ ਆ ਲੰਗਰ ਲਗਾਉਣ ਦੇ ਲਈ, ਜਿਸ ਤਰ੍ਹਾਂ ਮੁਕਤਸਰ ਤੋਂ ਵੀ ਆਉਂਦੇ, ਗੁਰਦਾਸਪੁਰ ਤੋਂ ਆਉਂਦੇ ਆ।
ਹਾਂ, ਉਹਨਾਂ ਦੇ ਵੀ ਫਸੇ ਹੋਣਗੇ ਜੀ ਬੰਦੇ।
ਪਰਿਵਾਰ ਨਾਲ ਵੀ ਕੋਈ ਕੰਟੈਕਟ ਹੋਇਆ? ਜਿਹੜੇ ਉੱਥੇ ਬੰਦੇ ਫਸੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਕੋਈ ਗੱਲਬਾਤ ਹੋ ਰਹੀ ਹੈ, ਕੁਝ ਹੋ ਰਹੀ ਹੋਵੇ?
ਨਹੀਂ ਜੀ, ਕਿਸੇ ਨਾਲ ਕੋਈ ਗੱਲਬਾਤ ਨਹੀਂ। ਟੈਲੀਫੋਨ ਸੇਵਾਵਾਂ ਸਾਰੀਆਂ ਬੰਦ ਪਈਆਂ।